ਇਸ ਵੇਲੇ ਦੀ ਵੱਡੀ ਖਬਰ ਰਣਜੀਤ ਸਿੰਘ ਗਿੱਲ ਦੇ ਨਾਲ ਜੁੜੀ ਹੋਈ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਰਣਜੀਤ ਸਿੰਘ ਗਿੱਲ ਦੇ ਘਰ ਤੋਂ ਹੁਣ ਵਿਜੀਲੈਂਸ ਬਾਹਰ ਨਿਕਲ ਗਈ ਹੈ। ਜੀ ਹਾਂ, ਵਿਜੀਲੈਂਸ ਟੀਮ ਉਹਨਾਂ ਦੇ ਘਰ ਤੋਂ ਬਾਹਰ ਨਿਕਲੀ ਹੈ ਰੇਡ ਤੋਂ ਬਾਅਦ। ਤੁਹਾਨੂੰ ਦੱਸ ਦਈਏ ਕਿ ਗਿੱਲ ਦੇ ਘਰ ਤੇ ਪੂਰੇ ਅੱਠ ਘੰਟੇ ਵਿਜੀਲੈਂਸ ਵਿਭਾਗ ਦੇ ਵੱਲੋਂ ਰੇਡ ਕੀਤੀ ਗਈ ਹੈ। ਅੱਠ ਘੰਟੇ ਦੇ ਵਿੱਚ ਹੁਣ ਦੇਖਣਾ ਇਹ ਹੋਵੇਗਾ ਕਿ ਵਿਜੀਲੈਂਸ ਦੇ ਹੱਥ ਕੀ ਕੁਝ ਲੱਗਾ। ਘਰ ਦਾ ਕੋਨਾ-ਕੋਨਾ ਫਰੋਲ ਦਿੱਤਾ ਗਿਆ ਅੱਠ ਘੰਟੇ ਦੇ ਵਿੱਚ ਵਿਜੀਲੈਂਸ ਨੇ ਰਣਜੀਤ ਗਿੱਲ ਦਾ। ਤੁਹਾਨੂੰ ਦੱਸ ਦਈਏ, ਆਪ ਨੇ ਰਣਜੀਤ ਗਿੱਲ ਦੀ ਸ਼ਾਮਲ ਹੋਣ ਦੀ, ਬੀਜੇਪੀ ਦੇ ਵਿੱਚ ਸ਼ਮੂਲੀਅਤ ਕਰਨ ਤੇ ਵੀ ਵੱਡੇ ਸਵਾਲ ਖੜੇ ਕੀਤੇ ਸੀ ਕਿ ਕੋਈ ਵੀ Punjab ਦਾ ਲੀਡਰ ਨਹੀਂ ਸੀ। ਸੀਐਮ ਹਰਿਆਣਾ ਨੇ, ਹਰਿਆਣਾ ਦੇ ਸੀਐਮ ਦੇ ਵੱਲੋਂ ਰਾਤੋਂ ਰਾਤ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ, ਕੀ ਕਾਹਲੀ ਪੈ ਗਈ ਸੀ? ਇਹ ਨੀਲ ਗਰਗ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਜਿਹੜੇ ਬੁਲਾਰੇ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀਗਾ, ਸਵਾਲ ਚੁੱਕੇ ਗਏ ਸੀ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਭਾਜਪਾ ਦੇ ਲੀਡਰ, ਯਾਨੀ ਕਿ ਭਾਜਪਾ ਦੇ ਆਗੂ ਰਣਜੀਤ ਸਿੰਘ ਗਿੱਲ ਦੇ ਘਰ ਤੋਂ ਹੁਣ ਵਿਜੀਲੈਂਸ ਦੀ ਟੀਮ ਜਿਹੜੀ ਆ ਬਾਹਰ ਨਿਕਲ ਗਈ ਆ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਰਣਜੀਤ ਸਿੰਘ ਗਿੱਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ। ਉਹਨਾਂ ਨੇ ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਿਹਾ ਅਤੇ ਬੀਤੇ ਕੱਲ ਹੀ ਬੀਤੇ ਕੱਲ ਸ਼ਾਮ ਨੂੰ ਹੀ ਉਹ ਭਾਜਪਾ ਦੇ ਵਿੱਚ ਸ਼ਾਮਿਲ ਹੋ ਗਏ। ਉਹਨਾਂ ਨੂੰ ਹਰਿਆਣਾ ਦੇ ਸੀਐਮ ਨਾਇਬ ਸੈਣੀ ਦੇ ਵੱਲੋਂ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਇਆ ਗਿਆ, ਜਿਸ ਤੋਂ ਬਾਅਦ ਸਵਾਲਾਂ ਦੀ ਝੜੀ ਸ਼ੁਰੂ ਹੋ ਗਈ। ਤਿੱਖੇ ਸਵਾਲ, ਤਿੱਖੇ ਜਿਹੜੇ ਆ ਵਾਰ ਉਹਨਾਂ ਤੇ ਸ਼ੁਰੂ ਹੋ ਗਏ। ਦਿਨ ਚੜ੍ਹਦੇ ਨੂੰ ਖਬਰ ਸਾਹਮਣੇ ਆ ਗਈ ਕਿ ਉਹਨਾਂ ਦੇ ਘਰ ਵਿਜੀਲੈਂਸ ਨੇ ਰੇਡ ਕੀਤੀ ਹੈ। ਤਕਰੀਬਨ ਅੱਠ ਘੰਟੇ ਉਹਨਾਂ ਦੇ ਘਰ ਰੇਡ ਚੱਲੀ ਹੈ। ਕਿਹਾ ਜਾ ਰਿਹਾ ਹੈ ਕਿ ਵਿਕਰਮ ਸਿੰਘ ਮਜੀਠੀਆ ਦੇ ਮਾਮਲੇ ਨੂੰ ਲੈ ਕੇ ਵਿਜੀਲੈਂਸ ਕਈ ਥਾਵਾਂ ਤੇ ਰੇਡ ਕਰ ਰਹੀ ਹੈ ਅਤੇ ਜੋ ਸੁਣਨ ਦੇ ਵਿੱਚ ਸਾਹਮਣੇ ਆਇਆ ਉਹ ਇਹੀ ਸਾਹਮਣੇ ਆਇਆ ਕਿ ਇਹ ਵੀ ਵਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਹੀ ਰੇਡ ਕੀਤੀ ਗਈ ਸੀ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਕਿਹਾ ਜਾ ਰਿਹਾ ਕਿ ਕਰੋੜਾਂ ਦੇ ਲੈਣ ਦੇਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਵਿਕਰਮ ਮਜੀਠੀਆ ਅਤੇ ਰਣਜੀਤ ਸਿੰਘ ਗਿੱਲ ਦੇ ਵਿਚਾਲੇ ਕਰੋੜਾਂ ਦਾ ਲੈਣ ਦੇਣ ਹੋਇਆ ਸੀ, ਜਿਸ ਕਰਕੇ ਇਹ ਰੇਡ ਹੋਈ ਹੈ। ਹੁਣ ਸੱਚਾਈ ਕੀ ਹੈ ਇਹ ਤਾਂ ਵਿਜੀਲੈਂਸ ਜਦੋਂ ਸਬੂਤ ਪੇਸ਼ ਕਰੇਗੀ, ਜਿਹੜਾ ਦੱਸੇਗੀ ਜਾਂ ਫਿਰ ਸਾਹਮਣੇ ਸਬੂਤ ਆਣਗੇ, ਮੀਡੀਆ ਦੇ ਨਾਲ ਅਗਰ ਵਿਜੀਲੈਂਸ ਗੱਲਬਾਤ ਕਰੇਗੀ ਉਦੋਂ ਦੱਸੇਗੀ, ਤਾਂ ਫਿਰ ਉਹੀ ਸਾਹਮਣੇ ਆਵੇਗਾ ਕਿ ਆਖਰ ਇਹ ਮਾਮਲਾ ਹੈ ਕੀ ਹੈ। ਪਰ ਫਿਲਹਾਲ ਅੱਠ ਘੰਟੇ ਦੇ ਵਿੱਚ ਵਿਜੀਲੈਂਸ ਨੇ ਖੰਗਾਲ ਦਿੱਤਾ ਕੋਨਾ-ਕੋਨਾ। ਰਿਹਾਇਸ਼ੀ ਜੋ ਉਹਨਾਂ ਦਾ ਰਿਹਾਇਸ਼ੀ ਸਥਾਨ ਹੈ ਉੱਥੇ ਕੀ ਕੁਝ ਮਿਲਿਆ ਦੇਖਣਾ ਹੋਵੇਗਾ, ਕੋਈ ਸਬੂਤ ਹੱਥ ਲੱਗਾ ਇਹ ਵੀ ਦੇਖਣਾ ਹੋਵੇਗਾ। ਪਰ ਪੂਰੇ ਅੱਠ ਘੰਟੇ ਵਿਜੀਲੈਂਸ ਅੰਦਰ ਰਹੀ ਹੈ ਤੇ ਹੁਣ ਪੂਰੀ ਟੀਮ ਜਿਹੜੀ ਆ ਬਾਹਰ ਨਿਕਲ ਕੇ ਸਾਹਮਣੇ ਆਈ ਹੈ। ਘਰ ਤੋਂ ਬਾਹਰ ਨਿਕਲ ਗਈ ਹੈ ਵਿਜੀਲੈਂਸ ਦੀ ਟੀਮ, ਜੋ ਰੇਡ ਕਰਨ ਦੇ ਲਈ ਸਵੇਰੇ ਜਿਹੜੀ ਉਹਨਾਂ ਦੇ ਘਰ ਗਈ ਸੀ।